ਹੱਥ ਚੱਕੀ ਜਾਂਦੇ ਆ।
ਤੂੰ ਮੇਰਾ ਟੂਲ ਦੱਸ ਤੂੰ ਟੂਲ ਦੱਸਦਾ ਹੈ।
ਤੁਸੀਂ ਹੱਥ ਚੱਕਿਆ, ਤੁਸੀਂ ਇਹਦਾ ਚੱਕਰ ਸਾਡੇ ਪਰ
ਨਹੀਂ, ਤੂੰ ਟੂਲ ਦੱਸਦਾ ਮੇਰੇ ਆਦਮੀ ਦਾ।
ਮੇਰਾ ਟੂਲ ਲਿਆਓ।
ਮੇਰੇ ਆਦਮੀ ਦਾ ਹੈ ਨਹੀਂ।
ਮੈਂ ਮਕੈਨਿਕ ਦਾ ਕੰਮ ਕਰਦਾ।
ਨਹੀਂ, ਤੂੰ
ਨਹੀਂ, ਗਲਤ ਗੱਲ ਤੁਹਾਡੀ ਹੈ।
ਮੈਨੂੰ ਮੇਰੇ ਆਦਮੀ ਦੀ ਪੱਗ ਕਿੱਦਾਂ ਲਾ ਲਈ?
ਮੈਂ ਕਾਹਦੀ ਪੱਗ ਤੁਹਾਡੀ?
ਤੈਨੂੰ ਮੈਂ ਉਹਨੇ ਨਾਲ ਤੇਰਾ ਸੀ ਨਾ।
ਕੋਈ ਗੱਲ ਨਹੀਂ, ਖੜੇ ਅਸੀਂ ਤਾਂ ਖੜੇ ਆ।
ਮੇਰੇ ਆਦਮੀ ਨਹੀਂ, ਨਹੀਂ ਫੜਿਆ ਮੈਂ ਤੈਨੂੰ।
ਅਸੀਂ ਕਿਹੜੇ ਚੱਲੇ ਕਿਤੇ? ਅਸੀਂ ਚੱਲੇ, ਛੱਡੋ।
ਨਹੀਂ, ਮੈਂ ਛੱਡਦੀ ਨਹੀਂ, ਛੱਡ।
ਇਹ ਗੱਡੀ ਹੈ ਜੀ, ਸਰਦਾਰ ਜੀ ਲਾਂਡਰਾ ਤੋਂ ਸਾਈਡ ਤੋਂ ਖਰੜ ਵੱਲੋਂ ਆ ਰਹੇ ਸੀ। ਇਸ ਸਾਈਡ ਮੋਟਰਸਾਈਕਲ ਵੱਜਿਆ ਜੀ। ਮੋਟਰਸਾਈਕਲ ਵਾਲਿਆਂ ਨੇ ਉਤਰਦੇ ਹੀ ਤੂੰ ਤੂੰ ਮੈਂ ਮੈਂ 'ਚ ਸਰਦਾਰ ਜੀ ਦੀ ਪੱਗ ਗੇਰਤੀ।
ਯਾਰ ਬਾਈ, ਉਹਨੇ ਪੱਗ ਲਾਤੀ ਯਾਰ ਬਾਈ।
ਨਹੀਂ ਨਹੀਂ,
ਮੇਰੀ ਗੱਲ ਸੁਣ, ਆਹ ਉਹਨਾਂ ਦੇ ਕੱਪੜੇ ਦੇਖ, ਝੂਠ ਆ ਉਹਨਾਂ ਦੇ ਕੱਪੜੇ ਦੇਖ, ਜਿੱਦਾਂ ਮੋਟਰਸਾਈਕਲ ਤੇ ਭਾਜੀ ਉੱਤੇ ਨਿਕਲਿਆ, ਇਹਨੇ ਡੇਢ ਦਿੱਤਾ ਭਾਜੀ ਪਗੜੀ ਉਹ।
ਭਾਜੀ, ਇਹਨਾਂ ਨੇ
ਬੰਨੋ ਬੰਨੋ ਪੱਗ ਜੀ।
ਭਾਜੀ, ਤੂੰ ਝੂਠ ਬੋਲਦਾ ਹੈ।
ਕਿਆ ਗੱਲ ਹੋ ਗਈ?
ਭਾਜੀ, ਮੇਰੀ ਗੱਡੀ ਇਹਨੇ ਲਾਈ ਲਾਈ ਮੁੰਡੇ ਨੇ, ਉਹਦੇ ਸਾਹਮਣੇ ਲਾ ਲਾ ਕੇ ਮੁੰਡੇ ਨੇ ਮੇਰੇ ਇਹਨੇ ਗੱਡੀ ਦੀ ਸਾਈਡ ਦੇਖੋ ਜਾ ਕੇ ਲੱਗੀ ਹੋਈ। ਇਹਨੂੰ ਕਿਹਾ ਤੂੰ ਚੋ ਰੁਕ ਜਾ, ਮੇਰੀ ਗੱਡੀ ਰੋਕੀ ਨਾ। ਭਾਜੀ, ਇਹਨੇ ਗੱਡੀ ਰੋਕੀ ਨਹੀਂ, ਇਹਨੇ ਮੇਰੇ ਆਦਮੀ ਦੀ ਪੱਗ ਲਾਤੀ। ਭਾਜੀ ਦੇਖੋ ਭਾਜੀ, ਆਪ ਆਹ ਮੁੰਡਾ ਇਹੀ ਸਿੱਖ ਕੇ ਆਇਆ ਭਾਜੀ। ਇਹੀ ਸਰਦਾਰਾਂ ਦੀ ਭਾਜੀ ਹੋਣੀ ਚਾਹੀਦੀ। ਮੈਨੂੰ ਇਹ ਦੱਸੋ ਪਹਿਲਾਂ, ਇਹ ਸਰਦਾਰਾਂ ਦੀ ਇੱਜ਼ਤ ਆ? ਸਰਦਾਰ ਮੂੰਹ ਚੱਕ ਕੇ ਦੇਖਣ ਲੱਗ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੱਸਾ ਹੈ।
ਹਾਂਜੀ।
ਮੈਂ ਦਿੱਲੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈਗਾ।
ਹਾਂਜੀ।
ਮੈਂ ਐਸਐਸਪੀ ਆਫਿਸ ਤੋਂ ਕੋਈ ਕੰਮ ਸੀ, ਮੈਂ ਉੱਥੇ ਮਿਲ ਕੇ ਆ ਰਿਹਾ ਸੀ। ਇਹ ਬੰਦੇ ਮੇਰੇ ਉੱਤੋਂ ਪਿੱਛੋਂ ਲੱਗੇ ਕਾਫੀ ਦੇਰ ਤੋਂ।
ਹਾਂਜੀ।
ਇਹਨਾਂ ਨੇ ਇੱਕ ਮੋਟਰਸਾਈਕਲ ਦਾ ਹੋਲ ਸੀ ਨਾਲ ਦੇ, ਉਹਨਾਂ ਨੇ ਮੇਰੇ ਮੋਟਰਸਾਈਕਲ ਵਿੱਚ ਗੱਡੀ ਮੋਟਰਸਾਈਕਲ ਮਾਰਿਆ।
ਹਾਂਜੀ।
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੀ ਗੱਲ, ਤੁਹਾਨੂੰ ਕੀ ਪ੍ਰੋਬਲਮ ਹੈਗੀ ਹੈ? ਉਹਨਾਂ ਨੇ ਸਾਨੂੰ ਗਾਲਾਂ ਦੇਣੀ ਚਾਲੂ ਕਰਤੀ ਇੱਕਦਮ ਮਾਂ ਭੈਣ ਦੀਆਂ। ਨਾਲ ਇਹ ਬੰਦਾ ਜਿਹੜਾ ਸੀ, ਇਹ ਵੀ ਪਿੱਛੇ ਇਹਦੇ ਪਿੱਛੇ ਪੇਚ ਕੇ ਲੈ ਕੇ ਬਿਠਾਈ ਸਿਰ। ਇਹਨੇ ਇੱਕਦਮ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਉਤਰ ਕੇ ਥੱਲੇ, ਮੈਂ ਕਿਹਾ ਕੀ ਭਾਈ ਸਾਹਿਬ, ਕੋਈ ਗੱਲ ਹੈਗੀ ਹੈ?
ਹਾਂਜੀ।
ਮੇਰੀ ਮਿਸਿਸ ਉਤਰੀ, ਇਹ ਮਿਸਿਸ ਦੀ ਚੇਨ ਵੱਲ ਨੂੰ ਵਧੇ। ਮੈਂ ਇੱਕਦਮ ਝਪੱਟਾ ਮਾਰ ਕੇ ਫੜਿਆ ਇਹਨਾਂ ਨੂੰ। ਜਦੋਂ ਮੈਂ ਫੜਿਆ ਇਹਨੂੰ ਤੇ ਇਹਨੇ ਕੀ ਕੀਤਾ, ਜਿਹੜੀ ਮੇਰੀ ਕੀ ਨਾਂ ਸੀ, ਮੇਰਾ ਡਰਾਈਵਰ ਸੀਗਾ ਜਿਸ ਟਾਈਮ, ਮੇਰੇ ਡਰਾਈਵਰ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ।
ਹਾਂਜੀ।
ਇਹਨੇ ਜੀ ਸਰੀਆ ਲੈ ਕੇ ਦੋ, ਇੱਕ ਮੇਰੇ ਸਿਰ 'ਚ ਮਾਰਿਆ, ਇੱਕ ਮੇਰੇ ਪਿੱਛੇ ਮਾਰਿਆ ਤੇ ਮੈਂ ਥੱਲੇ ਡਿੱਗ ਪਿਆ, ਕਿਉਂ ਮੈਂ ਕਿਡਨੀ ਦਾ ਪੇਸ਼ੈਂਟ ਹੈਗਾ।
ਠੀਕ ਹੈ।
67 ਮੇਰੀ ਉਮਰ ਹੈਗੀ ਹੈ।
ਹੂੰ।
ਤੇ ਨਾਲ ਹੀ ਇਹਨੇ ਦੂਜਾ ਸਰੀਆ ਮੇਰੇ ਲੱਕ 'ਚ ਮਾਰਿਆ, ਲੱਤਾਂ ਮਾਰਨੀ ਚਾਲੂ ਕਰਤੀਆਂ।
ਹੂੰ।
ਇਹਨਾਂ ਨੂੰ ਫੜਨ ਲੱਗੇ, ਇਹ ਮੇਰੀ ਤਗੜੀ ਮੇਰੀ ਘਰ ਵਾਲੀ, ਇਹਨੇ ਫਿਰ ਉਹਨਾਂ ਨੂੰ ਫੜ ਕੇ ਨਾ ਕਾਲਰ ਤੋਂ ਚਪੇੜਾਂ ਮਾਰਨ ਚਾਲੂ ਕਰਦੇ। ਇੱਕ ਨੂੰ ਫੜ ਲਿਆ।
ਹਾਂਜੀ।
ਇੰਨੇ ਪਬਲਿਕ ਆ ਗਈ। ਪਬਲਿਕ ਜਦੋਂ ਆਈ, ਉਹ ਮੋਟਰਸਾਈਕਲ ਵਾਲਾ ਸੀ, ਉਹ ਜਿਹੜਾ ਪੇਚ ਕੇ ਲੈ ਕੇ ਨਾ ਉਹ ਭੱਜ ਗਿਆ। ਜਿਹੜਾ ਇਹ ਸ਼ਖਸ ਸੀਗਾ, ਇਹ ਕਹਿੰਦਾ ਮੈਂ ਜਾਣਦਾ ਨਹੀਂ, ਮੈਂ ਜਾਣਦਾ ਨਹੀਂ, ਜਾਣਦਾ ਨਹੀਂ ਪਿਆ, ਜਦ ਕਿ ਇਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ। ਇਹਦੇ ਹੱਥ ਪੇਚਕਸ ਤੇ ਉਹ ਇੱਕ ਟੂਲ ਬਾਕਸ ਫੜਿਆ ਹੋਇਆ ਸੀ।
ਫੜਿਆ ਵਾ, ਕੋਈ ਨਹੀਂ, ਹਰਪਾਲ ਨੇ ਫੜਿਆ।
ਇਹ ਤੁਹਾਨੂੰ ਲੱਗਦਾ ਵੀ ਕੋਈ ਲੁੱਟ ਖੋਹ ਦੀ ਵਾਰਦਾਤ ਸੀ ਕਿ ਵੈਸੇ ਸਡਨਲੀ ਕੋਈ ਗੱਲ ਹੀ ਹੈ? ਤੁਹਾਨੂੰ ਲੱਗਦਾ ਕਿ
ਨਹੀਂ, ਇਹ ਮੇਰੇ ਪਿੱਛੇ ਨਹੀਂ, ਇਹ ਮਤਲਬ ਮੇਰੇ ਪਿੱਛੇ ਚੇਨ ਸਕੈਚਿੰਗ ਜਾਂ ਕੋਈ ਸਿਰ ਕਰਦੇ ਚੱਕਰ ਸੀ ਕਿ ਉਹਨੂੰ ਮਿਸਿਸ ਚੇਨ ਉੱਪਰ ਪਾਈ ਨਜ਼ਰ ਆਈ ਸੀ। ਔਰ ਵੈਸੇ ਮੈਨੂੰ ਪਤਾ ਲੱਗ ਰਿਹਾ ਸੀ, ਪਰ ਮੈਂ ਸੋਚ ਵੀ ਰਿਹਾ ਸੀ ਕਿ ਇਹ ਇਸ ਤਰੀਕੇ ਕਿਉਂ ਕਰ ਰਿਹਾ, ਕਿਉਂ ਆ ਰਿਹਾ, ਜਦਕਿ ਮੈਂ ਇਹਨਾਂ ਨੂੰ ਫਸਟ ਟਾਈਮ ਮਿਲਿਆ। ਮੈਂ ਕਦੀ ਇਹਨਾਂ ਨੂੰ ਮਿਲਿਆ ਨਹੀਂ, ਨਾ ਮੈਂ ਕਦੀ ਇਹਨਾਂ ਨਾਲ ਮੈਂ ਗੱਲਬਾਤ ਕੀਤੀ ਹੈ।
ਤੁਸੀਂ ਗੱਡੀ ਦੇ ਪਿੱਛਾ ਕਰ ਰਹੇ ਸੀ ਨਾ?
ਗੱਡੀ ਦਾ ਪਿੱਛਾ ਕਰ ਰਿਹਾ ਸੀ ਮੈਂ,
ਉਹਨਾਂ ਦੀ ਏਜ ਵੀ ਹੁਣ ਇੰਨੀ ਹੋ ਗਈ ਹੈ ਕਿ ਉਹ ਸੋਚ 'ਚ ਨਹੀਂ ਰਹਿੰਦਾ ਕਿ
ਹਾਂਜੀ।
ਨਾਲੇ ਮੈਂ ਬਿਮਾਰ, ਮੈਂ ਦਵਾਈ ਖਾਣ ਦੇ ਚੱਕਰ ਮੈਂ ਕਿਹਾ ਦਵਾਈ ਦੇ ਦੇ, ਸ਼ੀਸ਼ੇ ਬੰਦ ਸੀਗੇ।
ਆਪਣੀ ਮਸਤੀ 'ਚ ਰਹਿੰਦੇ।
ਤੁਹਾਡੇ ਕਿਸ ਏਰੀਏ ਤੋਂ ਪਿੱਛੇ ਲੱਗੇ ਇਹ?
ਆਪ ਐਸਐਸਪੀ ਆਫਿਸ ਦੇ ਜਦੋਂ ਬਾਹਰ ਰੋਟੀ ਖਾਣ ਦਾ ਸੀ ਅਸੀਂ ਨਾ ਹੋਟਲ ਤੇ, ਉੱਥੋਂ ਦੇ ਪਿੱਛੇ ਲੱਗੇ ਆ।
ਹਾਂਜੀ। ਹਾਂਜੀ।
ਇਹ ਜਿਹੜੇ ਸਾਹਿਬ ਨੇ ਗੁਰਪ੍ਰੀਤ ਸਿੰਘ ਜੱਸਾ ਜੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਮੈਂ ਇਹਨਾਂ ਦਾ ਡਰਾਈਵਰ ਆ ਜੀ।
ਅੱਛਾ ਜੀ।
ਅਸੀਂ ਦਿੱਲੀੋਂ ਆ ਰਹੇ ਸੀਗੇ, ਠੀਕ ਹੈ। ਅਸੀਂ ਜਾਣਾ ਸੀਗਾ ਆਪਣੇ ਰਿਸ਼ਤੇਦਾਰ ਦੇ ਘਰ, ਇੱਥੇ ਖਰੜ ਰਹਿੰਦੇ, ਰੇਲਵੇ ਸਟੇਸ਼ਨ ਦੇ ਮਗਰਲੇ ਪਾਸੇ।
ਠੀਕ ਹੈ ਜੀ। ਠੀਕ ਹੈ ਜੀ।
ਪਾਣੀ ਭਰਿਆ, ਜਾਮ ਲੱਗਿਆ, ਆਪਾਂ ਹੌਲੀ ਹੌਲੀ ਗੱਡੀ ਕੱਢਣ ਲੱਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਉਹਦੇ ਮਗਰੋਂ ਮਗਰਲੇ ਮੁੰਡੇ ਨੇ ਬਾਈਕ ਤੇ ਟੱਕਰ ਮਾਰਤੀ ਸਾਡੇ।
ਠੀਕ ਹੈ ਜੀ।
ਅਸੀਂ ਬਸ ਇੰਨਾ ਹੀ ਕਿਹਾ ਸੀਗਾ ਉਹਨੂੰ ਕਿ ਯਾਰ ਇਹ ਕੀ ਕੀਤਾ, ਠੀਕ ਹੈ। ਇਹ ਮੁੰਡੇ ਆਣ ਕੇ ਗਾਲਾਂ ਕੱਢਣ ਲੱਗ ਪਏ ਸਾਨੂੰ, ਕਹਿੰਦੇ ਤੁਸੀਂ ਮਤਲਬ ਕੁੱਟ ਖਾ ਕੇ ਜਾਣੀ ਹੈ, ਏਦਾਂ ਨਹੀਂ ਮੰਨਣਾ।
ਠੀਕ ਹੈ ਜੀ।
ਫਿਰ ਗਾਲਾਂ ਕੱਢਣ ਲੱਗ ਪਏ। ਇਹਨਾਂ ਕੋਲ ਇੱਕ ਪੇਚਕਸ ਸੀਗਾ, ਉਹ ਪੇਚਕਸ ਕਹਿੰਦੇ ਤੇਰੇ ਢਿੱਡ 'ਚ ਮਾਰ ਦੇਣਾ ਸੀ।
ਅੱਛਾ ਜੀ। ਠੀਕ ਹੈ ਜੀ।
ਤਾਂ ਇਹ ਫਿਰ ਇਹਨੇ ਮੁੜ ਕੇ ਕੀ ਕੀਤਾ, ਪੱਗ ਨੂੰ ਹੱਥ ਮਾਰਿਆ, ਇਹ ਜਿਹੜਾ ਨਾਲ ਦੀ ਦਾ ਮੁੰਡਾ ਸੀਗਾ ਇਹਦੇ, ਤੇ ਸਾਹਿਬ ਥੱਲੇ ਡਿੱਗ ਪਏ, ਉਹਨਾਂ ਦੇ ਸੱਟ ਵੱਜੀ ਹੈ।
ਸਰਦਾਰ ਜੀ ਦੀ ਪੱਗ ਗਿਰ ਗਈ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਜੀ?
ਉਹਦੇ ਬਾਅਦ ਹੁਣ ਫੜੇ, ਅਸੀਂ ਫੜ ਕੇ ਰੱਖਿਆ ਇਹਨਾਂ ਨੂੰ। ਫਿਰ ਕਹਿੰਦੇ ਹੁਣ ਛੱਡ ਦੋ, ਸਾਡੀ ਕੋਈ ਗਲਤੀ ਨਹੀਂ, ਕੋਈ ਗਲਤੀ ਨਹੀਂ।
ਇਹ ਗੱਡੀ ਵਿੱਚ ਮਤਲਬ ਇਹਨਾਂ ਨੇ ਟੱਕਰ ਸਿੱਧੀ ਮਾਰੀ ਤੁਹਾਡੇ ਨਾਲ।
ਹਾਂਜੀ।